ਇਸਤਰੀਆਂ ਨਾਲੋਂ ਪੁਰਸ਼ ਜ਼ਿਆਦਾ پاگل ਹੁੰਦੇ ਨੇ ਪਾਗਲਖਾਨਿਆਂ ਦੇ ਵਿੱਚ ਜਿਹੜੇ ਆંકੜੇ ਨੇ ਨਾ ਉਹ ਪੁਰਸ਼ ਜ਼ਿਆਦਾ پاگل ਹੁੰਦੇ ਨੇ ਬਨਸਪਤ ਇਸਤਰੀ ਦੇ ਕਾਰਨ ਦੁੱਖ ਦੇ ਵਿੱਚ ਪੀੜਾ ਦੇ ਵਿੱਚ ਅੱਜ ਵੀ ਇਸਤਰੀ ਰੋ ਲੈਂਦੀ ਏ ਪੁਰਸ਼ ਸ਼ਰਮ ਕਰ ਜਾਂਦਾ ਉਹ ਹੰਝੂਆਂ ਨੂੰ ਪੀ ਜਾਂਦਾ ਹੈ ਦਬਾ ਲੈਂਦਾ ਤੇ ਜੇ ਹੰਝੂ ਬਾਹਰ ਨਿਕਲ ਗਏ ਤੇ ਗੁਬਾਰ ਨਿਕਲ ਗਿਆ ਤੋ ਸਿਰ ਪਾਗਲ ਹੋਣ ਦੀ ਸੰਭਾਵਨਾ ਘਟ ਰਹੀ ਔਰ ਭਗਤ ਜਦ ਇਸ ਤਰ੍ਹਾਂ ਦਾ ਗੁਬਾਰ ਉਮੜਦਾ ਹੈ ਨਾਮ ਜਪਦਿਆਂ ਜਪਦਿਆਂ ਪਛਤਾਪ ਅੰਦਰ ਜਾਗ ਰਹਿ ਉਹ ਹੰਝੂਆਂ ਨੂੰ ਰੋਕਦਾ ਨਹੀਂ ਰੰਗ ਹੱਸੇ ਰੰਗ ਰੋਵੇ ਚੁੱਪ ਵੀ ਕਰ ਜਾਏ ਪਰਵਾਹ ਨਾ ਹੈ ਕਿਸੇ ਕੇਰੀ ਬਾਜ ਸੱਚੇ ਨਾ ਹੈ ਦਰਸਲ ਜਿਨ੍ਹਾਂ ਨੇ ਕਾਦਰ ਕਰੀਮ ਦੇ ਨਿਯਮ ਨੂੰ ਸਮਝਿਆ ਨਹੀਂ ਪੁਰਸ਼ਾਂ ਦੇ ਨਿੰਦਾ ਵੀ ਕਰ ਦੇਣਗੇ ਵੀ ਫਲਾਣਾ ਬੰਦਾ ਤੇ ਲੈ ਜਨਾਨੀਆਂ ਦੀ ਤਰ੍ਹਾਂ ਰੋਂਦਾ ਤੋ ਹੱਦ ਹੋ ਗਈ ਪਰ ਠੀਕ ਹੈ ਜਨਾਨੀਆਂ ਘੱਟ پاਗਲ ਹੁੰਦੀਆਂ ਤੂੰ ਤੇ ਜ਼ਿਆਦਾ پاਗਲ ਪੁਰਸ਼ ਜ਼ਿਆਦਾ پاਗਲ ਹੁੰਦੇ ਨੇ ਬੱਚੇ ਘੱਟ پاਗਲ ਹੁੰਦੇ ਨੇ ਰੋ ਪੈਂਦੇ ਨੇ ਤੜਪ ਕੇ ਰੋ ਪੈਂਦੇ ਨੇ ਅੰਦਰ ਦਾ ਸਾਰਾ ਗੁਬਾਰ ਕੱਢ ਦਿੰਦੇ ਨੇ ਤੋ ਰੋਣਾ ਤੇ ਇੱਕ ਰੱਬ ਦੀ ਬਖਸ਼ਿਸ਼ ਹੈ ਅੰਦਰ ਦੇ ਗੁਬਾਰ ਨੂੰ ਕੱਢ ਦੇ ਦੋਦੇ